ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲੋ ਜੀ, ਅੱਜ ਪਿੰਡ ਆਏ ਆ ਮਾਨਾ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਚੰਗੀ ਵੈੜ ਆ ਇੱਕ ਵੀਰ ਕੋਲ, ਚੰਗੇ ਰਿਕਾਰਡ ਵਾਲੀ, ਵੀਹ ਬਾਈ ਪਲੱਸ ਵਾਲੀ ਆ। ਬਾਕੀ ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ। ਇੱਕ ਚੰਗੀ ਝੋਟੀ ਆ ਵੀਰ ਦੇ ਕੋਲ। ਬਾਕੀ ਚਵਾਈ ਚੁਈ ਕਰਕੇ ਵੀਰ ਨੇ ਲਿਆਂਦੀ ਆ ਤੇ ਤਾਜੀ ਸੂਈ ਜੇ, ਬੱਚਾ ਇਹਦਾ ਨਾਲ ਬੱਝਾ ਜੇ। ਤੇ ਬਾਕੀ ਕਰਦੇ ਇਹਦੀ ਪੂਰੀ ਡਿਟੇਲ ਲੈਨੇ ਵੀਰ ਕੋਲੋਂ। ਹਾਂਜੀ, ਆਇਓ ਜੀ ਵੀਰ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ, ਚੜ੍ਹਦੀ ਕਲਾ, ਠੀਕ ਠਾਕ। ਤੁਸੀਂ ਸੁਣਾਓ ਜੀ, ਠੀਕ ਠਾਕ ਜੇ?
ਤੇ ਚੰਗੇ ਨਗੀਨੇ ਲੈਣ ਦੇ ਜੇ ਅੱਜ।
ਮੈਂ ਕਿਹਾ ਵੀਰ ਜੀ ਤੋਹਫੇ ਰਾਜੇ ਨੇਗੇ।
ਹਾਂਜੀ ਹਾਂਜੀ, ਤੇ ਆਪਣਾ ਪਿੰਡ ਦੱਸੋ, ਹਾਂ ਨਾਮ ਦੱਸ ਦਿਓ ਨਾਲੇ।
ਹਾਂਜੀ, ਪਿੰਡ ਵੀਰ ਜੀ ਮਾਨ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ, ਤੇ ਫੋਨ ਨੰਬਰ ਦੱਸ ਦਿਓ।
ਹਾਂਜੀ, ਫੋਨ ਨੰਬਰ ਚੁਰਾਸੀ ਤਿੰਨ ਉਨਾਸੀ ਵੀਹ ਤੀਹ ਛੇ।
ਠੀਕ ਹੈ ਜੀ, ਤੇ ਦੋ ਆ ਫਿਰ ਅੱਜ?
ਹਾਂਜੀ, ਦੋ ਵੀਰ ਜੀ, ਦੋ ਜੀ, ਇੱਕ ਮੈਂ ਤੇ ਗਾਂ ਗੱਭਣ।
ਠੀਕ ਆ, ਝੋਟੀ ਨੂੰ ਕਿੰਨਾ ਟਾਈਮ ਹੋ ਗਿਆ ਜੇ ਸੂਈ ਨੂੰ?
ਸੂਈ ਨੂੰ ਵੀਰ ਜੀ ਦਸ ਦਿਨ ਹੋ ਗਏ, ਤੁਸੀਂ ਬਾਰਾਂ ਲਾ ਲਓ, ਤੇਰਾਂ ਲਾ ਲਓ, ਤਾਜ਼ੀ ਸੂਈ ਆ। ਬਾਕੀ ਚੋਣ ਚਣ ਬੜੀ ਠੰਡੀ ਧੀਰੀ, ਜਿਸ ਤਰ੍ਹਾਂ ਮਰਜ਼ੀ।
ਠੀਕ ਹੈ ਜੀ,
ਥੋੜੀ ਵੀਰ ਜੀ ਚੋਕ ਲੇਟ ਆਈ ਹੈ, ਸਾਢੇ ਸੱਤ ਅੱਠ ਵਜੇ ਦੀ ਚੋਈ, ਅੱਠ ਵਜੇ ਦੀ। ਬਾਕੀ ਚੋਣ ਚਣ ਵਿੱਚ ਬਹੁਤ ਚੰਗੀ, ਠੰਡੀ ਬੜੀ ਹੈ ਵੀਰ ਜੀ, ਜਿਸ ਤਰ੍ਹਾਂ ਮਰਜ਼ੀ, ਕੋਈ ਲੋੜ ਨਹੀਂ ਆ, ਜਿਸ ਤਰ੍ਹਾਂ ਮਰਜ਼ੀ ਭਾਵੇਂ ਇਸ ਤਰ੍ਹਾਂ ਵੀਰ ਜੀ, ਭਾਵੇਂ ਇਸ ਤਰ੍ਹਾਂ ਚੁਆਈ ਚੁਈ ਬਹੁਤ ਚੰਗੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ ਵੀਰ ਜੀ, ਕਰੋ ਚੈੱਕ। ਬਾਕੀ ਸਾਰੇ ਭਰਾ ਚੈਨਲ ਨੂੰ ਕਰੋ ਸਬਸਕ੍ਰਾਈਬ, ਪਸ਼ੂ ਤੁਹਾਨੂੰ ਵਿਖਾਉਣੇ ਇਦਾਂ ਦੇ ਟੌਪ ਤੋਂ ਟੌਪ ਦੇ।
ਮਿੱਠੀ ਵੀਰ ਜੀ, ਭਾਵੇਂ ਬੱਚਾ ਜਿੱਥੇ ਮਰਜ਼ੀ ਖਿਲਾਰ ਲਓ, ਏਡੀ ਠੰਡੀ, ਬਹੁਤ ਠੰਡੀ ਹੈ ਵੀਰ ਜੀ।
ਲਓ ਠੀਕ ਹੈ ਜੀ, ਬਾਕੀ ਕੋਈ ਚੋਈ ਚਵਾਈ ਜੇ ਫਿਰ ਵੀ ਮੱਝ ਨੇ ਕਿਤੇ ਲੱਤ ਨਹੀਂ ਜੇ ਚੁੱਕੀ ਆਪਣੇ ਹਿਸਾਬ ਨਾਲ।
ਹਾਂਜੀ, ਬਹੁਤ ਵੀਰ ਜੀ, ਬਹੁਤ ਮਿੱਠੀ ਤੇ ਇੰਨੀ ਜ਼ਿਆਦੀ ਹੈ, ਕੋਈ ਲੋੜ ਨਹੀਂ ਇਹਦੇ।
ਤੇ ਵੀਰ ਜੀ ਤੋਰ ਦੋ ਇਹਨੂੰ, ਇਹ ਕਿੰਨਾ ਤਿਆਰ ਕਰ ਗਈ ਜੇ ਬੋਲਾ ਹੋਣ ਵਾਲੇ?
ਵੀਰ ਜੀ ਦੁੱਧ ਜਿਹੜਾ ਬੋਲਾ ਹੋਊਗਾ, ਦੁੱਧ ਲਾ ਲਿਆ ਕੋਈ ਦਸ ਕਿਲੋ ਹੋਊਗਾ, ਹੋਊ ਬਾਰਾਂ ਹੋਊ, ਤੁਸੀਂ ਦਸ ਲੱਖ ਮੰਨ ਕੇ ਲੈ ਲਓ।
ਠੀਕ ਹੈ ਜੀ।
ਹਾਂਜੀ, ਤਾਂ ਥੋੜੀ ਬਾਕੀ ਬਣਦੀ ਬੁਣਦੀ ਵੀਰ ਜੀ ਬਹੁਤ ਜ਼ਿਆਦਾ, ਥੋੜੀ ਲੇਟ ਚੋਣ ਕਰਕੇ ਨਾ, ਬਾਕੀ ਚੋਈ ਕੋਈ।
ਵੀਰ ਜੀ ਪੂਰੀ ਵੱਡੀ ਆ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂਜੀ, ਬਹੁਤ ਕੱਦ ਕੁੱਦ ਵੀਰ ਜੀ, ਮੈਂ ਬੰਦੇ ਏਡੀ ਉੱਚੀ ਆ।
ਪੂਰੇ ਫੁੱਲ ਫੁੱਲ ਕੱਦ ਕਾਠ ਵਾਲੀ ਆ।
ਹਾਂਜੀ,
ਬਾਕੀ ਫੇਸ ਫੂਸ ਕਰੋ ਚੈੱਕ ਇਹਦਾ, ਪੂਰੀ ਸ਼ਕੀਨ ਆ ਝੋਟੀ ਹਿਸਾਬ ਨਾਲ। ਬੱਚਾ ਇਹਦਾ ਨਾਲ।
ਠੰਡੀ ਵੀਰ ਜੀ ਇਸ ਤਰ੍ਹਾਂ ਬੜੀ, ਇਸ ਤਰ੍ਹਾਂ ਵੇਖੋ ਥੱਲੇ ਬਹਿ ਜਾਓ ਭਾਵੇਂ ਇਸ ਤਰ੍ਹਾਂ ਹੀ ਪਏ, ਜਿਸ ਤਰ੍ਹਾਂ ਮਰਜ਼ੀ।
ਠੀਕ ਹੈ ਜੀ। ਲਓ ਜੀ ਵੀਰ ਜੀ, ਇਹ ਰਾਵਾਂ 'ਚ ਖਲੋ ਕੇ ਚੋਣ ਵਾਲੀਆਂ ਹਿਸਾਬ ਨਾਲ।
ਮੈਂ ਨਾ ਜਿੱਥੇ ਜਿੱਥੇ ਕਿ ਦੁੱਧ ਘੱਟ ਜੂ ਉੱਥੇ ਚੋਲੇ ਇਹਨੂੰ, ਐਡੀ ਠੰਡੀ ਹੈ ਵੀਰ ਜੀ।
ਵੇਖੋ ਕੋਈ ਕੈਮਰੇ ਤੋਂ ਨਹੀਂ ਡਰਦੀ।
ਹਾਂ ਬਿਲਕੁਲ ਬਿਲਕੁਲ, ਬਹੁਤ ਮਿੱਠੀ ਵੀਰ ਜੀ, ਅਗਲੀ ਝੋਟੀ ਨਾਲ ਬੜੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਪਹਿਲੀ ਵੀਡੀਓ ਆਪਣੀ ਤੁਹਾਡੇ ਘਰੋਂ?
ਮੈਂ ਨਾ ਵੀਰ ਜੀ ਆਪਣਾ ਲਾਂਭਾ ਨਾ ਤੁਹਾਨੂੰ ਤੇ ਜਾਊਗਾ, ਇਹ ਗੱਲ ਮੇਰੀ ਯਾਦ ਰੱਖਣ ਵਾਲੀ।
ਨਹੀਂ ਲਾਂਭਾ ਵੀ ਚਲੋ ਕੀ ਹੈ, ਚਲੋ ਚੰਗਾ ਪਸ਼ੂ ਅਗਲੇ ਨੇ ਆਪਣੀ ਤਸੱਲੀ ਕਰ ਲੈਣੀ ਆ।
ਹਾਂਜੀ, ਬਹੁਤ ਚੰਗੀ ਹੈ ਵੀਰ ਜੀ, ਭਾਅ ਵੀ ਜਾਇਜ਼ ਹੀ ਹੋਊਗਾ, ਜਾਇਜ਼ ਵੀਰ ਜੀ।
ਤੇ ਜਾਇਜ਼ ਜੀ ਕਰ ਦਈਏ ਅੱਜ ਫਿਰ।
ਬਾਜ਼ਾਰ ਹਿਸਾਬ ਨਾਲ ਤਾਂ ਮੈਂ ਨਾ ਬਹੁਤ ਮਿੱਠਾ ਹੀ ਭਾਅ ਆ ਤੇ
ਨਹੀਂ ਨਹੀਂ, ਆਪਾਂ ਜਾਇਜ਼ ਆਫਰ ਵਾਲੇ ਚੈਨਲ ਆਪਣੇ ਆਫਰ ਲਾ ਦਈਏ।
ਮੈਂ ਨਾ ਵੀਰ ਜੀ ਫ੍ਰੀ ਵਾਲਾ ਕੰਮ ਪਾ ਦੇਣਾ ਵੀਰ ਜੀ। ਮੰਗਣ ਨੂੰ ਭਾਵੇਂ ਸਵਾ ਲੱਖ ਹੀ ਮੰਗੀ, ਜਿਹੜੀ ਹਾਂ ਨਾ ਪੰਜਾਸੀ ਝੋਟੀ ਦੇ ਦਈਏ,
ਵੇਖ ਲਓ ਹੁੰਦਾ ਮਾਨਤਾਨ ਤੇ
ਜਿੰਨਾ ਤੁਹਾਨੂੰ ਦੱਸ ਦੋ ਤੁਸੀਂ, ਕੋਈ ਗੱਲ ਨਹੀਂ,
ਦੋ ਛੱਡ ਦਈਏ ਹੋਰ ਕਿ ਵੱਧ ਛੱਡੀਏ?
ਪੂਰੇ ਅੱਸੀ ਦੇ ਦਈਏ, ਸਾਰੇ ਵੀ ਖੁਸ਼ ਹੀ ਹੋਣਾ, ਨਜ਼ਾਰੇ ਲੈਣ ਵੀਰ, ਕੋਈ ਗੱਲ ਨਹੀਂ।
ਲਓ ਜੀ ਵੀਰ ਜੀ, ਵੈਸੇ ਮਿਲਦੀਆਂ ਨਹੀਂ ਇਦਾਂ ਦੀਆਂ।
ਹਾਂ, ਮੈਂ ਨਾ ਵੱਡੀ ਝੋਟੀ ਵੀਰ ਜੀ ਦੇਣੀ ਨਹੀਂ ਕਿਸੇ ਨੇ, ਏਡੀ ਦਾ ਇੱਕ ਵੀਹ ਦਸ ਹੀ ਮੰਗਣਾ ਕਿਸੇ ਨੇ।
ਠੀਕ ਹੈ ਜੀ।
ਬਾਕੀ ਮਿੱਠੀ ਮੁੱਠੀ ਬਹੁਤ ਚੰਗੀ ਝੋਟੀ ਵੀਰ ਜੀ।
ਬਾਕੀ ਪੂਰਾ ਕੱਦ ਕਾਠ ਕੋਈ ਭਰਾ ਅੰਦਾਜ਼ਾ ਲਾ ਲੇ, ਬਾਕੀ ਵੀਰ ਦਾ ਕੱਦ ਤੋਂ ਅੰਦਾਜ਼ਾ ਲਾ ਸਕਦੇ, ਤੇ ਵੀਰ ਦਾ ਕੱਦ ਵੀ ਕੋਈ ਪੰਜ ਸੱਤ ਅੱਠ ਦੇ ਲਾਗੇ ਹੈਗਾ ਜੇ।
ਮੈਂ ਨਾ ਵੀਰ ਜੀ ਬੰਦੇ ਏਡੀ ਉੱਚੀ ਆ ਤੇ ਪੰਜ ਫੁੱਟ ਸੱਤ ਇੰਚ ਕੱਦ ਆ। ਹਾਂਜੀ, ਬਹੁਤ ਬਹੁਤ ਜੀ, ਕੱਦ ਕੁੱਦ ਨੂੰ ਬਹੁਤ ਤਕੜੀ ਆ।
ਹਾਂਜੀ ਹਾਂਜੀ, ਪੂਰੇ ਫੁੱਲ
ਸੱਠ ਹਜ਼ਾਰ ਦੀ ਵੀਰ ਜੀ ਉਤਰਾ ਹੀ ਸਾਰਾ ਸੂਆ ਪੀ ਲਈ ਇਹਦੇ, ਉਤਰਾ ਹੀ ਫੰਡਰ ਹੀ ਹਿਸਾਬ ਹੀ ਲਾ ਲਓ ਜੀ।
ਸੱਠ ਪੈਂਹਠ ਹਜ਼ਾਰ ਦੀ ਫੰਡ ਰਿਹਾ ਹਿਸਾਬ ਨਾਲ। ਹਾਂਜੀ, ਬਾਕੀ ਝੋਟੀ ਆ, ਚਲੋ ਦੋ ਚਾਰ ਸੂਏ ਚੋਣ ਵਾਲੀ ਆ, ਕੋਈ ਗੱਲ ਨਹੀਂ ਏਡੀ।
ਚਲੋ ਗੱਲ ਸਾਰੀ ਚੰਗੀ। ਹਾਂਜੀ
ਤੇ ਗਾਂ ਦੀ ਕੀ ਡਿਟੇਲ ਜੇ?
ਵੀਰ ਜੀ, ਗਾਂ ਦੀ ਦੂਜਾ ਲੈਣਾ, ਤੀਜਾ ਸੂਆ ਸੂਣਾ ਗਾਂ ਨੇ।
ਠੀਕ ਹੈ ਜੀ,
ਸੀਲ ਸੜਕ ਬਹੁਤ ਹੈ, ਜਿਹਦੇ ਕੋਲ ਵੀਰ ਕੋਲ ਲਈ ਆ, ਦੁੱਧ ਪੰਜੀ ਕਿਲੋ ਗਾਂ ਦਿੰਦੀ ਰਹੀ ਆ, ਵੀਹ ਕੋਈ ਵੀਹ ਮੰਨ ਲੈ ਲੈ। ਜਿਸ ਤਰ੍ਹਾਂ ਮਿੱਠਾ ਦੀ ਥੋੜੀ ਕੋਈ ਲੋੜ ਨਹੀਂ ਇਹਨੂੰ ਮੰਗੇ ਉਂਗੇ ਦੀ, ਟਿੱਪਣ ਟੁੱਪਣ ਬਹੁਤ ਪੋਲੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਤੋਰ ਦੋ ਇਹਨੂੰ ਵੀ।
ਲਓ ਜੀ ਵੀਰ ਜੀ, ਪਸ਼ੂ ਵੀਰ ਕੋ ਦੋਵੇਂ ਨਗੀਨੇ ਹਿਸਾਬ ਨਾਲ ਅੱਜ। ਬਾਕੀ ਕੋਈ ਦੂਰ ਤੋਂ ਵੀਡੀਓ ਬਣਾਈ ਜੇ, ਕੋਈ ਝੂਮ ਨਹੀਂ ਜੇ ਕੀਤੀ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ। ਬਾਕੀ ਪੂਰੀ ਰਾਜੀ ਰੂਜੀ ਆ ਵੈੜ।
ਠੰਡੀ ਠੁੰਡੀ ਬੜੀ ਵੀ ਜੀ, ਤਾਂ ਮਰਜੀ ਉਹ
ਲਓ ਜੀ ਵੀਰ ਜੀ, ਬਾਕੀ ਬਹਾਨਾ ਉਹਨਾਂ ਹੀ ਗਾਂਹ ਨੂੰ ਤੇ ਉਹਨਾਂ ਹੀ ਪਛਾਣ ਨੂੰ ਜੇ।
ਆਣਾ ਵੀ ਜੇ ਦਿਨ ਪੰਜ ਚਾਰ ਲਏ ਨੇ, ਮੱਛੀ ਬਣ ਕੇ ਦੱਸੂਗੀ ਭਾਵੇਂ ਮੁੱਠੀ ਆ ਕੇ।
ਹਾਂਜੀ ਹਾਂਜੀ। ਬਾਕੀ ਵਿਰਲੇ ਵਿਰਲੇ ਪੀੜੀ ਦੇ ਪਾਵੇਂ ਵਰਗੇ ਹਿਸਾਬ ਨਾਲ ਇਹਦੇ ਥਣ ਲੱਗਾ ਜੇ ਵੈੜ ਨੂੰ। ਬਾਕੀ ਪੂਰੇ ਸ਼ਕੀਨ ਜੇ ਪਸ਼ੂ ਆ ਵੀਰ ਕੋ ਦੋਵੇਂ ਅੱਜ। ਵੇਖੋ, ਕਰੋ ਚੈੱਕ ਵੈੜ ਦੀਆਂ ਸ਼ਕੀਨੀਆਂ। ਬਾਕੀ ਫੇਸ ਬਿਊਟੀ ਵੇਖੋ ਇਹਦੀ। ਬਾਕੀ ਮੇਰੇ ਭਰਾ ਚੈਨਲ ਨੂੰ ਕਰੋ ਸਬਸਕ੍ਰਾਈਬ। ਅਜਨਾਲਾ ਤਹਿਸੀਲ ਦੇ ਟੌਪ ਦੇ ਨਗੀਨੇ ਤੁਹਾਨੂੰ ਵਿਖਾਇਆ ਕਰਨੇ ਆ।
ਵੀ ਜੇ ਸਵੇਰੇ ਰਹਿ ਕੇ ਆਉਂਦੀ ਆ ਤੇ ਨੱਥ ਵੀ ਹੋਣੀ ਵੱਡੀ ਆ, ਨੱਥ ਵੀ ਨਾਲ ਹੀ ਪਈ ਆ।
ਬਾਕੀ ਮੁੱਲ ਵੀ ਤੁਹਾਨੂੰ ਨਾ ਜਾਇਜ਼ ਜਿਹਾ ਕਰਿਆ ਕਰਨਾ ਇਹਨਾਂ ਦਾ।
ਬਿਲਕੁਲ ਵੀ ਜੀ ਜਾਇਜ਼ ਹੀ ਕੇ।
ਬਾਕੀ ਟਾਇਟ ਆਰਡਰ ਦੀ ਆ ਤੇ ਬਾਕੀ ਦੇਣਾ ਜੇ ਖੜਦੀ ਆ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ।
ਹਾਂਜੀ, ਬਹੁਤ ਵਧੀਆ। ਜਿਹੜਾ ਵੀਰ ਜੀ ਨੇ ਪੰਜ ਸੱਤ ਲੈ ਜਾਣੇ ਆ ਬਾਕੀ ਸਾਰੀ ਚੰਗੀ ਆ।
ਅਜੇ ਢਿੱਲਾਂ ਢੁੱਲਾਂ ਪੂਰੀਆਂ ਕੱਢੂਗੀ ਆ, ਬਲੈਡਰ ਵਰਗੀ ਬਣੀ ਵੈਸੇ। ਤੇ ਜਾਇਜ਼ ਜੀ ਵੀਰ ਜੀ ਕਰੀਏ ਵੀ।
ਮੁੱਲ ਕਰਨ ਵੀਰ ਜੀ ਪੈਂਹਠ ਹਜ਼ਾਰ ਰੁਪਏ ਕਰ, ਸੱਠ ਦੀ ਦੇ ਦਈਏ,
ਵੇਖ ਲਓ, ਮੈਂ ਤਾਂ ਨਾ ਕਰ ਦਈਏ ਮਾਨਤਾਨ।
ਪਚਵੰਜਾ ਹੀ ਦਈਏ,
ਵੇਖ ਲਓ ਜਿੰਦਾ ਜਿਹਦੇ ਕਿਰਾਇਆ ਕੁਰਾਇਆ ਛੱਡ ਦਿਓ, ਚਲੋ ਕੋਈ ਗੱਲ ਨਹੀਂ।
ਕੋਈ ਨਹੀਂ ਛੱਡ ਦਾਂਗੇ ਵੀਰ ਜੀ।
ਠੀਕ ਹੈ ਜੀ।
ਕੋਈ ਨਹੀਂ ਵੀਰ ਜੀ, ਕਰਦਾ ਵੀ ਕੋਈ ਫੋਨ ਲਾਵੇ, ਕਰਦਾ ਕੋਈ ਮਾਨਤਾਨ ਵੀਰ ਜੀ।
ਬਾਕੀ ਫੁੱਲ ਕੱਦ ਕਾਠ ਵਾਲੀਆਂ ਹੀ ਆ ਦੋਵੇਂ।
ਆਣਾ ਵੀਰ ਜੀ ਵੱਡੀ ਆ ਕੇ ਚਾਰੂ ਵੀਰ ਜੀ ਨਹੀਂ, ਮੇਰੀ ਪਰਾਲੀ ਆਵੇ, ਕੋਈ ਪੱਠਣ ਮੇਰੀ ਪਰਾਲੀ ਖਾਈ ਜਾਂਦੀ ਐਡੀ ਚਾਰੂ ਆ ਤੇ ਕੋਈ ਮਤਲਬ ਜਿੱਦਾਂ ਮਰਜ਼ੀ ਸਭ ਕੁਝ ਇਸ ਤਰ੍ਹਾਂ ਹੀ ਚਾਰੂ ਚੂਰੂ ਬਹੁਤ ਜ਼ਿਆਦੀ ਹੈ।
ਠੀਕ। ਲਓ ਜੀ ਵੀਰ ਜੀ, ਲਓ ਜੀ ਵੀਰ ਕੋ ਹੈ ਨਾ ਹਿਸਾਬ ਨਾਲ ਟੌਪ ਦੇ ਨਗੀਨੇ ਹੀ ਆ।
ਕਹਿਣਾ ਵੀਰ ਜੀ ਵੱਡੀ ਆ ਕੇ
ਬਾਕੀ ਖੁਰਲੀ ਚ ਵੇਖ ਲਓ, ਪਰਾਲੀ ਵੇਖੋ ਖਾਂਦੀ, ਵੜ ਵੜ ਕੇ ਖਾਈ ਜਾਂਦੀ ਹੈ ਪਰਾਲੀ ਨੂੰ ਹੀ। ਲਓ ਜੀ ਵੀਰ ਜੀ, ਕਰੋ ਚੈੱਕ ਵੈੜ। ਚਲੋ ਠੀਕ ਹੈ ਜੀ ਵੀਰ ਜੀ, ਬਾਕੀ ਕੋਈ ਗੱਲ ਨਹੀਂ, ਆਪਣੀ ਤਸੱਲੀ ਕਰੋ ਤੇ ਚੋ ਚਵਾ ਕੇ ਤੇ ਜਿੱਦਾਂ ਵੀ।
ਬਹੁਤ ਠੀਕ ਹੈ। ਕੋਈ ਨਹੀਂ ਵੀਰ ਜੀ, ਆਓ ਦੋ ਟਾਈਮ ਚੋਕ ਤਸੱਲੀ ਕਰੋ ਆਪਦੀ, ਨਾ ਸਾਡੀ ਹੋ ਨਾ ਤੁਹਾਡੀ ਹੋ, ਜਿੰਨਾ ਪੈ ਜਨੇ ਤਸੱਲੀ ਕਰਨ ਆਪਣੀ ਆਪਣੀ।
ਬਿਲਕੁਲ ਬਿਲਕੁਲ ਆਪ ਠੀਕ ਹੈ ਜੀ।
ਗੱਬਣ ਨੂੰ ਤਿੱਪ ਕੇ ਲੈਣ, ਸੂਈ ਨੂੰ ਚੋ ਕੇ ਲੈਣ, ਜਿਸ ਤਰ੍ਹਾਂ ਮਰਜ਼ੀ।
ਹਾਂਜੀ, ਗੱਭਣ ਆਪਣੀ ਪਾਸ ਕਰ ਲੈਣ ਤੇ ਸੂਈ ਚੋਲੋਂ, ਇੱਕ ਡੰਗ ਚੋਲੋ, ਦੋ ਡੰਗ ਚੋਲੋ, ਬਾਕੀ ਵੱਡੀ ਕੱਦ ਕਾਠ ਵਾਲੀ ਆ।
ਬਿਲਕੁਲ ਬਿਲਕੁਲ ਵੀਰ ਜੀ, ਕਰੋ। ਸਹੀ ਗੱਲ।
ਚਲੋ ਠੀਕ ਆ, ਧੰਨਵਾਦ ਜੀ ਵੀਰ ਜੀ।
ਚੰਗਾ ਵੀਰ ਜੀ ਮਹਾਰਾਜ।